ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਐਮ ਕੇ ਕਹਾਣੀਆਂ ਵਿੱਚ। ਹਾਂ ਬੇਟਾ, ਤੂੰ ਚਿੰਤਾ ਨਾ ਕਰ, ਸਾਰਾ ਇੰਤਜ਼ਾਮ ਹੋ ਜਾਵੇਗਾ। ਮੈਂ ਅੱਜ ਹੀ ਨਕਸ਼ ਨੂੰ ਕਹਿ ਦਿੰਨੀ ਆ, ਇਹ ਬਹੂ ਕੋਲੋਂ ਉਹਦੇ ਪੇਕਿਆਂ ਦੇ ਘਰ ਦੀ ਚਾਬੀ ਲੈ ਕੇ ਤੈਨੂੰ ਦੇ ਆਵੇ। ਤੂੰ ਪੈਕਿੰਗ ਕਰਨਾ ਸ਼ੁਰੂ ਕਰ ਦੇ, ਇੱਕ ਦੋ ਦਿਨ ਵਿੱਚ ਹੀ ਉਸ ਘਰ ਵਿੱਚ ਸ਼ਿਫਟ ਹੋ ਜਾਵੀਂ। ਅਨੀਤਾ ਜੀ ਫੋਨ ਤੇ ਆਪਣੀ ਬੇਟੀ ਨੀਲਮ ਨਾਲ ਗੱਲ ਕਰਨ ਤੋਂ ਬਾਅਦ ਆਪਣੇ ਬੇਟੇ ਨਕਸ਼ ਨੂੰ ਬੁਲਾ ਕੇ ਸਾਰੀਆਂ ਗੱਲਾਂ ਦੱਸਣ ਲੱਗੇ। ਪੁੱਤ, ਤੇਰੀ ਦੀਦੀ ਦਾ ਹੁਣ ਆਪਣੇ ਸਹੁਰੇ ਪਰਿਵਾਰ ਨਾਲ ਰਹਿਣਾ ਬੜਾ ਮੁਸ਼ਕਲ ਹੋ ਗਿਆ ਆ। ਬਹੂ ਦੇ ਪੇਕਿਆਂ ਦਾ ਘਰ ਖਾਲੀ ਪਿਆ ਆ, ਉਹਦੇ ਕੋਲੋਂ ਉਸ ਘਰ ਦੀ ਚਾਬੀ ਤੂੰ ਲੈ ਲਾ ਤੇ ਨੀਲਮ ਨੂੰ ਜਾ ਕੇ ਦੇ ਆਵੀਂ ਤੇ ਨਾਲ ਉਸ ਦੀ ਮਦਦ ਕਰਕੇ ਉਸ ਨੂੰ ਉਸ ਘਰੇ ਸ਼ਿਫਟ ਕਰ ਆਵੀਂ। ਅਨੀਤਾ ਜੀ ਦੀ ਗੱਲ ਸੁਣ ਕੇ ਨਕਸ਼ ਨੈਣਾ ਦੇ ਕੋਲ ਗਿਆ ਤੇ ਉਹਦੇ ਕੋਲੋਂ ਘਰ ਦੀ ਚਾਬੀ ਮੰਗਣ ਲੱਗਾ। ਨੈਣਾ ਨੇ ਨਕਸ਼ ਕੋਲੋਂ ਪੁੱਛਿਆ ਕਿ ਉਸ ਨੂੰ ਮੇਰੇ ਘਰ ਦੀ ਚਾਬੀ ਕਿਉਂ ਚਾਹੀਦੀ ਆ? ਤਾਂ ਨਕਸ਼ ਨੇ ਦੱਸਿਆ ਕਿ ਮਾਂ ਨੇ ਫੈਸਲਾ ਲਿਆ ਆ ਕਿ ਉਸ ਘਰ ਵਿੱਚ ਨੀਲਮ ਆਪਣੇ ਪਰਿਵਾਰ ਨਾਲ ਰਹੇਗੀ। ਇਹ ਸੁਣਨ ਤੋਂ ਬਾਅਦ ਨੈਣਾ ਦੇ ਦਿਲ ਤੇ ਜਿਵੇਂ ਸੱਟ ਜਿਹੀ ਲੱਗੀ ਤੇ ਉਹ ਗੁੱਸੇ ਨਾਲ ਲਾਲ ਬਬੂਲਾ ਹੋ ਗਈ। ਉਹ ਮੇਰੇ ਮੰਮੀ ਪਾਪਾ ਦੇ ਸੁਪਨਿਆਂ ਦਾ ਘਰ ਆ, ਜਿਸ ਵਿੱਚ ਮੇਰੀਆਂ ਕਈ ਅਨਮੋਲ ਯਾਦਾਂ ਨੇ। ਤੂੰ ਮੈਨੂੰ ਬਿਨਾਂ ਪੁੱਛੇ ਆਪਣੀ ਭੈਣ ਨੂੰ ਉੱਥੇ ਰਹਿਣ ਦੀ ਇਜਾਜ਼ਤ ਕਿਵੇਂ ਦੇ ਦਿੱਤੀ? ਇਹ ਹੱਕ ਤੈਨੂੰ ਦਿੱਤਾ ਕਿਹਨੇ? ਗੁੱਸੇ ਨਾਲ ਨੈਣਾ ਦਾ ਚਿਹਰਾ ਲਾਲ ਹੋ ਗਿਆ ਸੀ। ਹੱਕ? ਤੇਰੀ ਹਰ ਚੀਜ਼ ਤੇ ਹੁਣ ਮੇਰਾ ਹੱਕ ਆ, ਤੇ ਫਿਰ ਚੰਗੇ ਘਰ ਦੀਆਂ ਨੂੰਹਾਂ ਦਾ ਕੰਮ ਹੁੰਦਾ ਆ ਸਹੁਰੇ ਵਾਲਿਆਂ ਦੀ ਗੱਲ ਨੂੰ ਸਿਰ ਝੁਕਾ ਕੇ ਮੰਨ ਲੈਣ। ਤੇ ਫਿਰ ਵੈਸੇ ਵੀ ਤੇਰੇ ਮਾਂ ਪਿਓ ਦੇ ਮਰਨ ਤੋਂ ਬਾਅਦ ਉਹ ਘਰ ਖਾਲੀ ਪਿਆ ਆ। ਕਹਿੰਦੇ ਆ ਕਿ ਘਰ ਨੂੰ ਜ਼ਿਆਦਾ ਦਿਨ ਖਾਲੀ ਨਹੀਂ ਛੱਡਦੇ, ਨਹੀਂ ਤਾਂ ਉੱਥੇ ਬੁਰੀਆਂ ਆਤਮਾਵਾਂ ਦਾ ਵਸੇਰਾ ਹੋ ਜਾਂਦਾ ਆ। ਤੇ ਫਿਰ ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਆ ਕਿ ਤੇਰੀ ਨਨਾਣ ਤੇ ਉਸ ਦਾ ਪਰਿਵਾਰ ਉਸ ਘਰ ਵਿੱਚ ਰਹੇਗਾ, ਨਾਲੇ ਸਫਾਈ ਵਗੈਰਾ ਵੀ ਹੁੰਦੀ ਰਹੇਗੀ। ਨੈਣਾ ਦੀ ਗੱਲ ਆਪਣੀ ਕੌੜੀ ਬੋਲੀ ਵਿੱਚ ਮਿਠਾਸ ਘੋਲਦੇ ਹੋਏ ਬੋਲੀ, ਨਹੀਂ, ਚੰਗੀਆਂ ਆਤਮਾਵਾਂ ਦਾ ਵਸੇਰਾ ਆ ਉਸ ਘਰ ਵਿੱਚ। ਤੁਹਾਡੀ ਸਾਰੀ ਚਲਾਕੀ ਮੈਨੂੰ ਸਮਝ ਆਉਂਦੀ ਆ। ਨੈਣਾ ਨਕਸ਼ ਵੱਲ ਵੇਖ ਕੇ ਬੋਲੀ, ਤੁਹਾਨੂੰ ਸਾਰਿਆਂ ਨੂੰ ਇਹੀ ਲੱਗਦਾ ਆ ਕਿ ਮੰਮੀ ਪਾਪਾ ਦੇ ਜਾਣ ਤੋਂ ਬਾਅਦ ਮੈਂ ਕਮਜ਼ੋਰ ਹੀ ਹੋ ਗਈ ਆ, ਪਰ ਅੱਜ ਤੁਹਾਡੀ ਇਹ ਗਲਤਫਹਿਮੀ ਮੈਂ ਚੰਗੀ ਤਰ੍ਹਾਂ ਦੂਰ ਕਰ ਦਿੰਦੀ ਆ। ਮੈਂ ਅੱਜ ਤੱਕ ਤੁਹਾਡਾ ਹਰ ਤਸ਼ੱਦਦ ਤੇ ਬਦਤਮੀਜ਼ੀਆਂ ਨੂੰ ਸਿਰਫ ਆਪਣੇ ਮੰਮੀ ਪਾਪਾ ਦੀ ਵਜ੍ਹਾ ਨਾਲ ਹੀ ਸਹਿਣ ਕੀਤਾ ਆ।
ਹਰ ਵਾਰ ਉਹ ਮੈਨੂੰ ਆਪਣੀ ਕਸਮ ਦੇ ਕੇ ਤੁਹਾਡੇ ਖਿਲਾਫ ਜਾਣ ਤੋਂ ਰੋਕ ਲੈਂਦੇ ਸੀ, ਪਰ ਹੁਣ ਉਹ ਵਜ੍ਹਾ ਵੀ ਖਤਮ ਹੋ ਗਈ ਆ ਤੇ ਮੈਂ ਇਹ ਕਦੀ ਵੀ ਨਹੀਂ ਭੁੱਲਾਂਗੀ ਕਿ ਮੇਰੇ ਮੰਮੀ ਪਾਪਾ ਨੂੰ ਜਦੋਂ ਸਭ ਤੋਂ ਜ਼ਿਆਦਾ ਮੇਰੀ ਜ਼ਰੂਰਤ ਸੀ, ਉਸ ਵਕਤ ਤੁਸੀਂ ਮੈਨੂੰ ਇੱਕ ਧੀ ਦਾ ਫਰਜ਼ ਵੀ ਪੂਰਾ ਨਹੀਂ ਕਰਨ ਦਿੱਤਾ। ਵਿਆਹ ਤੋਂ ਬਾਅਦ ਸਾਰੇ ਫਰਜ਼ ਸਸੁਰਾਲ ਤੇ ਸਸੁਰਾਲ ਵਾਲਿਆਂ ਦੇ ਲਈ ਹੋਣੇ ਚਾਹੀਦੇ ਆ, ਸਮਝੇ ਕੁਝ? ਨੈਣਾ ਦੀ ਸੱਸ ਨੇ ਆਪਣੇ ਕਠੋਰ ਲਫ਼ਜ਼ਾਂ ਦੇ ਤੀਰ ਛੱਡੇ। ਤਾਂ ਫਿਰ ਤੁਹਾਡੀ ਬੇਟੀ ਕਿਉਂ ਨਹੀਂ ਆਪਣੇ ਸਹੁਰੇ ਘਰ ਬਹੂ ਦੇ ਫਰਜ਼ ਨਿਭਾਉਂਦੀ? ਨੈਣਾ ਗੁੱਸੇ ਨਾਲ ਬੋਲੀ। ਨਕਸ਼, ਲਗਾਮ ਲਗਾ ਲੈ ਆਪਣੀ ਪਤਨੀ ਤੇ, ਇਹਦੀ ਜ਼ਬਾਨ ਕੁਝ ਜ਼ਿਆਦਾ ਹੀ ਚੱਲ ਰਹੀ ਆ। ਇਹ ਮੇਰਾ ਘਰ ਆ ਤੇ ਇਸ ਨੂੰ ਉਹੀ ਕਰਨਾ ਪਵੇਗਾ ਜੋ ਅਸੀਂ ਚਾਹਾਂਗੇ। ਨੈਣਾ ਦੀ ਸੱਸ ਨੇ ਚਿੱਲਾ ਕੇ ਆਪਣੇ ਬੇਟੇ ਨੂੰ ਕਿਹਾ। ਨਕਸ਼ ਨੈਣਾ ਨੂੰ ਕੁਝ ਕਹਿੰਦਾ ਉਸ ਤੋਂ ਪਹਿਲਾਂ ਹੀ ਨੈਣਾ ਨੇ ਆਪਣੀ ਗੱਲ ਕਹੀ। ਜਿਵੇਂ ਤੁਹਾਡੀ ਮਰਜ਼ੀ ਮੰਮੀ ਜੀ। ਨਕਸ਼, ਕੁਝ ਮਹੀਨੇ ਪਹਿਲਾਂ ਤੁਸੀਂ ਮੇਰੇ ਸਾਹਮਣੇ ਇੱਕ ਚੋਇਸ ਰੱਖੀ ਸੀ, ਅੱਜ ਮੈਂ ਤੁਹਾਡੇ ਸਾਹਮਣੇ ਚੋਇਸ ਰੱਖਦੀ ਹਾਂ। ਮੈਂ ਤੇ ਵਿੱਕੀ ਜਾਂ ਤੁਹਾਡੀ ਮਾਂ। ਕੋਈ ਕਾਹਲੀ ਨਹੀਂ ਆ, ਪੂਰੀ ਰਾਤ ਦਾ ਸਮਾਂ ਆ, ਚੰਗੀ ਤਰ੍ਹਾਂ ਸੋਚ ਲੈਣਾ। ਆਪਣੇ ਦੋ ਸਾਲ ਦੇ ਬੇਟੇ ਵਿੱਕੀ ਨੂੰ ਗੋਦ ਵਿੱਚ ਲੈ ਕੇ ਨੈਣਾ ਆਪਣੇ ਕਮਰੇ ਵਿੱਚ ਚਲੀ ਗਈ। ਆਪਣੇ ਕਮਰੇ ਵਿੱਚ ਵਿੱਕੀ ਨੂੰ ਗਲੇ ਨਾਲ ਲਾ ਕੇ ਨੈਣਾ ਸਾਈਡ ਟੇਬਲ ਤੇ ਰੱਖੀ ਆਪਣੇ ਮੰਮੀ ਪਾਪਾ ਦੀ ਫੋਟੋ ਨੂੰ ਚੁੱਕ ਕੇ ਉਹਨਾਂ ਨਾਲ ਗੱਲਾਂ ਕਰਨ ਲੱਗ ਪਈ। ਜੇ ਉਸ ਦਿਨ ਤੁਸੀਂ ਦੋਵਾਂ ਨੇ ਮੈਨੂੰ ਆਪਣੀ ਕਸਮ ਨਾ ਦਿੱਤੀ ਹੁੰਦੀ ਤਾਂ ਮੈਂ ਅੱਜ ਇਵੇਂ ਅਨਾਥ ਨਾ ਹੋਈ ਹੁੰਦੀ। ਕਿਉਂ ਤੁਸੀਂ ਦੋਵਾਂ ਨੇ ਮੈਨੂੰ ਪਰਾਇਆ ਕਰ ਦਿੱਤਾ? ਮੈਂ ਤਾਂ ਤੁਹਾਡਾ ਪੁੱਤ ਸੀ, ਤੁਸੀਂ ਸਾਰਿਆਂ ਨੂੰ ਇਹੀ ਕਹਿੰਦੇ ਸੀ ਨਾ, ਫਿਰ ਤੁਸੀਂ ਹੀ ਮੈਨੂੰ ਪੁੱਤ ਦੇ ਫਰਜ਼ਾਂ ਤੋਂ ਦੂਰ ਕਿਉਂ ਰੱਖਿਆ? ਨੈਣਾ ਆਪਣੇ ਮੰਮੀ ਪਾਪਾ ਦੀ ਇਕਲੌਤੀ ਧੀ ਸੀ। ਤਿੰਨ ਸਾਲ ਪਹਿਲਾਂ ਨੈਣਾ ਦਾ ਵਿਆਹ ਨਕਸ਼ ਨਾਲ ਹੋਇਆ। ਨਕਸ਼ ਬਹੁਤ ਹੀ ਸਮਝਦਾਰ ਪਤੀ ਆ, ਪਰ ਉਸ ਦੀ ਸਮਝਦਾਰੀ ਆਪਣੀ ਮਾਂ ਤੇ ਭੈਣ ਦੇ ਅੱਗੇ ਗਾਇਬ ਹੋ ਜਾਂਦੀ ਆ। ਮਾਂ ਦੇ ਤੇਜ਼ ਤਰਾਰ ਸੁਭਾਅ ਦੇ ਕਾਰਨ ਘਰ ਵਿੱਚ ਹਮੇਸ਼ਾ ਕਲੇਸ਼ ਹੁੰਦਾ ਆ ਤੇ ਮਾਂ ਦਾ ਪਰਛਾਵਾਂ ਨੀਲਮ ਆ। ਉਹਨੇ ਵੀ ਆਪਣੇ ਸਹੁਰੇ ਘਰ ਦਾ ਮਾਹੌਲ ਕਲੇਸ਼ ਨਾਲ ਹੀ ਭਰ ਦਿੱਤਾ ਆ। ਆਪਣੇ ਪਤੀ ਨੂੰ ਬਹਿਲਾ ਫੁਸਲਾ ਕੇ ਉਸਨੇ ਘਰ ਵਿੱਚ ਬਟਵਾਰਾ ਕਰਾ ਦਿੱਤਾ ਤੇ ਹੁਣ ਆਪਣਾ ਹਿੱਸਾ ਲੈ ਕੇ ਅਲੱਗ ਹੋ ਰਹੀ ਆ। ਨੀਲਮ ਦਾ ਸਸੁਰਾਲ ਤੇ ਨੈਣਾ ਦੇ ਪੇਕੇ ਇੱਕ ਹੀ ਸ਼ਹਿਰ ਵਿੱਚ ਆ। ਕੁਝ ਮਹੀਨੇ ਪਹਿਲਾਂ ਨੈਣਾ ਦੀ ਮੰਮੀ ਦੀ ਸਿਹਤ ਖਰਾਬ ਹੋ ਗਈ ਸੀ। ਉਹਦੇ ਪਾਪਾ ਇਕੱਲੇ ਸਾਰਾ ਕੁਝ ਸੰਭਾਲ ਰਹੇ ਸੀ। ਨੈਣਾ ਨੂੰ ਉਹਨਾਂ ਨੇ ਬੁਲਾਉਣਾ ਚਾਹਿਆ, ਪਰ ਨੈਣਾ ਦੀ ਸੱਸ ਨੇ ਆਪਣੀ ਤਬੀਅਤ ਖਰਾਬ ਹੋਣ ਦਾ ਬਹਾਨਾ ਬਣਾ ਕੇ ਉਹਨੂੰ ਜਾਣ ਨਹੀਂ ਦਿੱਤਾ ਤੇ ਆਪਣੀ ਮਾਂ ਦੇ ਬਹਿਕਾਵੇ ਵਿੱਚ ਆ ਕੇ ਨਕਸ਼ ਨੇ ਵੀ ਨੈਣਾ ਦੇ ਸਾਹਮਣੇ ਇੱਕ ਚੋਇਸ ਰੱਖ ਦਿੱਤੀ ਕਿ ਤੇਰੇ ਮੰਮੀ ਪਾਪਾ ਤੇ ਮੈਂ ਜਾਂ ਵਿੱਕੀ। ਧੀ ਦੇ ਘਰ ਵਿੱਚ ਝਗੜਾ ਨਾ ਹੋਵੇ, ਇਸੇ ਲਈ ਨੈਣਾ ਦੇ ਮੰਮੀ ਪਾਪਾ ਨੇ ਉਸ ਨੂੰ ਆਪਣੀ ਕਸਮ ਦੇ ਕੇ ਰੋਕ ਦਿੱਤਾ। ਇੱਧਰ ਨੈਣਾ ਦੀ ਮੰਮੀ ਦੀ ਸਿਹਤ ਵਿਗੜਦੀ ਹੀ ਗਈ ਤੇ ਉਹ ਜ਼ਿਆਦਾ ਦਿਨ ਨਾ ਜੀ ਸਕੀ। ਪਾਪਾ ਵੀ ਇਹ ਸਦਮਾ ਸਹਿਣ ਨਾ ਕਰ ਪਾਏ ਤੇ ਉਹ ਵੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਮੰਮੀ ਪਾਪਾ ਦੀ ਇਕੱਠਿਆਂ ਮੌਤ ਨੇ ਨੈਣਾ ਨੂੰ ਵੀ ਹੁਣ ਅੰਦਰੋਂ ਅੰਦਰ ਕਮਜ਼ੋਰ ਕਰ ਦਿੱਤਾ ਸੀ। ਉਹ ਵੀ ਇਹ ਸਦਮਾ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ। ਮੰਮੀ ਪਾਪਾ ਦੇ ਜਾਣ ਤੋਂ ਬਾਅਦ ਘਰ ਨੈਣਾ ਦੇ ਨਾਮ ਹੋ ਗਿਆ ਸੀ। ਜਦੋਂ ਤੋਂ ਘਰ ਦੀ ਚਾਬੀ ਨੈਣਾ ਦੇ ਹੱਥ ਆਈ, ਉਦੋਂ ਤੋਂ ਦੋਵਾਂ ਮਾਵਾਂ ਧੀਆਂ ਦੀ ਲਾਲਚੀ ਨਜ਼ਰ ਉਸ ਘਰ ਨੂੰ ਹਥਿਆਉਣ ਦੀ ਸੀ। ਉਹਨਾਂ ਨੂੰ ਲੱਗਾ ਹਰ ਵਾਰ ਨੈਣਾ ਉਹਨਾਂ ਦੀ ਗੱਲ ਮੰਨ ਹੀ ਲੈਂਦੀ ਆ, ਤਾਂ ਇਸ ਵਾਰ ਵੀ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਨਕਸ਼ ਆਪਣੇ ਕਮਰੇ ਵਿੱਚ ਆਇਆ ਤਾਂ ਨੈਣਾ ਨੂੰ ਪੈਕਿੰਗ ਕਰਦੇ ਵੇਖ ਹੈਰਾਨ ਹੋ ਗਿਆ। ਤੂੰ ਕਿੱਥੇ ਜਾ ਰਹੀ ਆਂ? ਉਦਾਸੀ ਭਰੀਆਂ ਅੱਖਾਂ ਨਾਲ ਨੈਣਾ ਨੇ ਨਕਸ਼ ਨੂੰ ਕਿਹਾ, ਬਸ ਨਕਸ਼, ਬਹੁਤ ਹੋ ਗਿਆ। ਆਪਣੇ ਘਰ ਨੂੰ ਬਚਾਉਣ ਦੇ ਲਈ ਮੈਂ ਬਹੁਤ ਇਮਤਿਹਾਨ ਦਿੱਤੇ, ਇੱਥੋਂ ਤੱਕ ਕਿ ਆਪਣੇ ਮੰਮੀ ਪਾਪਾ ਨੂੰ ਵੀ ਖੋ ਦਿੱਤਾ, ਪਰ ਹੁਣ ਨਹੀਂ। ਹੁਣ ਤੂੰ ਫੈਸਲਾ ਲੈਣਾ ਆ ਕਿ ਆਪਣੀ ਮਾਂ ਦੀ ਗੱਲ ਮੰਨ ਕੇ ਤੂੰ ਮੇਰੇ ਤੇ ਵਿੱਕੀ ਤੋਂ ਦੂਰ ਰਹਿਣਾ ਆ ਜਾਂ ਸਾਡੇ ਨਾਲ। ਨਕਸ਼ ਨੇ ਨੈਣਾ ਦੀਆਂ ਅੱਖਾਂ ਵਿੱਚ ਵੇਖਿਆ ਤਾਂ ਸਹਿਮ ਗਿਆ। ਉਸ ਨੂੰ ਇੱਕ ਲਾਚਾਰ ਬੇਟਾ ਤੇ ਟੁੱਟੀ ਹੋਈ ਪਤਨੀ ਦਿਖੀ। ਕੁਝ ਦੇਰ ਤੱਕ ਨੈਣਾ ਤੇ ਵਿੱਕੀ ਨੂੰ ਦੇਖਣ ਤੋਂ ਬਾਅਦ ਉਸਨੇ ਫੈਸਲਾ ਲੈ ਹੀ ਲਿਆ ਤੇ ਆਪਣੀ ਮਾਂ ਦੇ ਕੋਲ ਗਿਆ। ਨਕਸ਼ ਨੂੰ ਵੇਖ ਉਸਦੀ ਮਾਂ ਬੋਲੀ, ਲੈ ਆਇਆ ਚਾਬੀ? ਲਿਆ ਮੈਨੂੰ ਦੇ। ਨਹੀਂ ਮਾਂ, ਚਾਬੀ ਨਹੀਂ ਲਿਆਇਆ ਤੇ ਹੁਣ ਉਸ ਦੀ ਜ਼ਰੂਰਤ ਵੀ ਨਹੀਂ ਆ। ਤੁਹਾਡੇ ਜ਼ੁਲਮ ਤੇ ਤਾਨੇ ਸੁਣ ਕੇ ਵੀ ਨੈਣਾ ਆਪਣੇ ਸਸੁਰਾਲ ਵਿੱਚ ਸਾਰਾ ਕੁਝ ਸੰਭਾਲ ਸਕਦੀ ਆ, ਤਾਂ ਦੀਦੀ ਕਿਉਂ ਨਹੀਂ? ਤੁਸੀਂ ਕਿਹਾ ਕਿ ਵਿਆਹ ਤੋਂ ਬਾਅਦ ਸਾਰੇ ਫਰਜ਼ ਸਹੁਰੇ ਤੇ ਸਹੁਰੇ ਵਾਲਿਆਂ ਦੇ ਲਈ ਹੋਣੇ ਚਾਹੀਦੇ ਨੇ, ਤਾਂ ਦੀਦੀ ਨੂੰ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ ਆ। ਅੱਜ ਦੇ ਬਾਅਦ ਮੈਂ ਨੈਣਾ ਦੇ ਨਾਲ ਕੁਝ ਵੀ ਗਲਤ ਨਹੀਂ ਹੋਣ ਦਊਂਗਾ। ਨਕਸ਼ ਦੀਆਂ ਗੱਲਾਂ ਸੁਣ ਕੇ ਉਹਦੀ ਮਾਂ ਦੇ ਹੋਸ਼ ਉੱਡ ਗਏ। ਉਹਨੂੰ ਸਮਝ ਆ ਗਿਆ ਕਿ ਹੁਣ ਉਹਨਾਂ ਦੇ ਸੁਪਨਿਆਂ ਦਾ ਘਰ ਆਸ਼ਰਮ ਹੋਣ ਵਾਲਾ ਆ। ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਨੀਚੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।